ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ, ਮਾਤਾਵਾਂ ਬਜ਼ੁਰਗਾਂ ਨੂੰ, ਜਿੰਨਾ ਵੀ ਆਪਣਾ YouTube ਪਰਿਵਾਰ ਇੱਕ ਛੋਟਾ ਜਿਹਾ, ਜਿੰਨੇ ਕ ਆਪਾਂ ਨੂੰ ਭੈਣ ਭਰਾ ਦੇਖਦੇ ਆ, ਸਾਰੇ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਤੇ ਦੋ ਦਿਨ ਹੋ ਗਏ ਨੈਟਵਰਕ ਤੋਂ ਬਾਹਰ ਆ, ਨੈਟਵਰਕ ਹੈ ਨਹੀਂਗਾ, ਨਾ ਜੀਓ ਦਾ ਨਾ ਏਅਰਟੈਲ ਦਾ, ਪਰ ਸਾਈਕਲ ਸਫ਼ਰ ਆਪਣਾ ਚੱਲ ਰਿਹਾ ਤੇ ਚੜ੍ਹਦੀ ਕਲਾ 'ਚ ਆਪਾਂ। ਤੇ ਅੱਜ ਹੋ ਸਕਦਾ ਨੈਟਵਰਕ ਮਿਲ ਜਵੇ ਅੱਗੇ ਜਾ ਕੇ। ਤੇ ਆਪਾਂ ਕੱਲ੍ਹ ਤੁਹਾਨੂੰ ਪਤਾ ਆ ਮਨੀਪੁਰ ਦੇ ਸੂਬੇ ਨੂੰ ਅਲਵਿਦਾ, ਬਾਏ ਬਾਏ, ਟਾਟਾ ਟਾਟਾ ਕਹਿ ਕੇ ਆਪਣੇ ਅਸਾਮ ਰਾਈਫਲ ਦੇ ਫੌਜ ਦੇ ਜਵਾਨਾਂ ਦਾ ਬਹੁਤ ਧੰਨਵਾਦ, ਫਿਰ ਆਪਣੇ ਮਤਈ ਤੇ ਆਪਣੇ ਕੁਕੀ ਭੈਣ ਭਰਾਵਾਂ ਦਾ ਬਹੁਤ ਧੰਨਵਾਦ ਜਿਹੜਾ ਆਪਾਂ ਨੂੰ ਸਾਥ ਮਿਲਦਾ ਰਿਹਾ ਤੇ ਮਨੀਪੁਰ ਦਾ ਸਫ਼ਰ ਆਪਣਾ ਵਧੀਆ ਤਰੀਕੇ ਨਾਲ ਫਤਿਹ ਹੋਇਆ। ਤੇ ਮਿੱਠੀਆਂ ਪਿਆਰੀਆਂ ਯਾਦਾਂ ਦਿਲ ਦੇ ਝੋਲੇ 'ਚ ਪਾ ਕੇ ਮਨੀਪੁਰ ਤੋਂ ਆਪਾਂ ਕੱਲ੍ਹ ਐਂਟਰ ਹੋ ਗਏ ਸੀ। ਤੁਸੀਂ ਕੱਲ੍ਹ ਦੀ ਵੀਡੀਓ ਦੇਖਿਆ ਆ Mizoram ਨਾਰਥ ਈਸਟ ਦੀ ਪੰਜਵੀਂ ਸਟੇਟ ਵਿੱਚ। ਤੇ ਇੱਥੇ ਰਹਿਣ ਦਾ ਜੁਗਾੜ ਹੈ ਨਹੀਂ ਸੀਗਾ ਕਿਤੇ ਵੀ। ਤੇ ਕੱਲ੍ਹ ਦਾ ਸਫ਼ਰ ਤੁਸੀਂ ਦੇਖਿਆ ਬਾਣ ਪੂਰਾ ਹੋਇਆ ਸੀਗਾ, ਰੋਡ ਵੀ ਇੱਦਾਂ ਦਾ ਹੀ ਸਾਰਾ ਕੱਚਾ ਸੀ, ਟੋਏ ਸੀਗੇ ਚਾਰ ਚਾਰ ਪੰਜ ਪੰਜ ਫੁੱਟ ਦੇ, ਜਿਨ੍ਹਾਂ 'ਚ ਘੋੜਾ ਭਜਾਇਆ ਆਪਾਂ। ਤੇ ਅੱਗੇ ਇੱਥੋਂ ਜਿੱਥੇ ਆਪਾਂ ਇਸ ਟਾਈਮ ਖੜ੍ਹੇ ਆ ਦਸ ਕਿਲੋਮੀਟਰ 'ਤੇ ਆਉਣਾ ਆ ਇੱਕ ਕਸਬਾ ਜਿਹਾ, ਪਹਿਲਾ ਕਸਬਾ ਆਉਣਾ ਉਹ Mizoram ਦਾ, ਜਦੋਂ ਆਪਾਂ ਬਾਰਡਰ ਪਾਰ ਕੀਤਾ। ਤੇ ਸੋਚਿਆ ਹੀ ਕਿੱਥੇ ਰਵਾਂਗੇ ਤੇ ਸਫ਼ਰ ਨਹੀਂ ਨਿਕਲਣਾ ਸੀਗਾ, ਐਨਰਜੀ ਬਿਲਕੁਲ ਹੀ ਡੈੱਡ ਹੋ ਗਈ ਸੀਗੀ। ਤੇ ਪਰ ਮਹਾਰਾਜ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ ਆਪਾਂ ਨੂੰ ਇੱਕ ਆਹ ਕੰਪਨੀ ਮਿਲ ਗਈ ਸੀਗੀ। ਇੱਥੇ ਰੋਡ ਦਾ ਕੰਮ ਚੱਲਦਾ ਆ, ਰਾਜਸਥਾਨ ਦੇ ਬੰਦੇ ਆ। ਤੇ ਇਹਨਾਂ ਨੂੰ ਪੁੱਛਿਆ ਤੇ ਦਸਤਾਰ ਕਰਕੇ ਦਾੜੇ ਕਰਕੇ ਉਹਨਾਂ ਨੇ ਬਹੁਤ ਇੱਜ਼ਤ ਦਿੱਤੀ। ਰਾਤੀ ਰੋਟੀ ਪਾਣੀ ਵੀ ਖਾਣ ਨੂੰ ਮਿਲ ਗਿਆ, ਸਭ ਕੁਛ, ਯਾਨੀ ਕਿ ਵਧੀਆ ਤਰੀਕੇ ਨਾਲ ਬਾਈਆਂ ਨੇ ਸੇਵਾ ਕੀਤੀ। ਨਹੀਂ ਤਾਂ ਕੈਂਪਿੰਗ ਹੋਣੀ ਸੀਗੀ ਰਾਤ ਨੂੰ ਕਿਤੇ ਜੰਗਲ 'ਚ ਹੀ ਤੇ ਖਾਣ ਪੀਣ ਤੋਂ ਭੁੱਖੇ ਰਹਿਣਾ ਪੈਣਾ ਸੀ। ਪਰ ਮਹਾਰਾਜ ਅੰਗ ਸੰਗ ਸਹਾਈ ਆ ਰੁੜਕੀ ਵਾਲੇ ਦੇ, ਤੇ ਚੜ੍ਹਦੀ ਕਲਾ ਬਖਸ਼ੀ ਆ ਮਾਲਕ ਨੇ, ਤੇ ਦਬੱਲੀ ਜਾਂਦੇ ਆ ਘੋੜੇ ਨੂੰ। ਤੇ ਮਿਲਾਉਂਦੇ ਆ ਤੁਹਾਨੂੰ ਬਾਈਆਂ ਦੇ ਨਾਲ ਵੀ, ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਅੱਜ Mizoram ਦੀਆਂ ਸੜਕਾਂ ਤੇ ਦਿਖਾਲਾਂਗੇ ਪਹਾੜ ਤੇ ਇੱਥੇ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਲਓ ਜੀ, ਬਾਈਆਂ ਵੱਲੋਂ ਸਵੇਰ ਦੀ ਚਾਹ, ਪਹਿਲੇ ਦਿਨ ਦੀ ਸ਼ੁਰੂਆਤ Mizoram ਦੇ ਵਿੱਚ, ਸੂਬਾ ਨਾਰਥ ਈਸਟ ਦੀ ਪੰਜਵੀਂ ਸਟੇਟ। ਤੇ ਇਹ ਆਪਣੇ ਰਾਜਸਥਾਨ ਤੋਂ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਕੀ ਮਿਲਾਉਂਦੇ ਆ, ਤੁਹਾਡੀਆਂ ਗੱਲਾਂ ਬਾਤਾਂ ਵੀ ਕਰਾਉਂਦੇ ਆ ਬਾਈ ਹੁਣਾਂ ਦੇ ਨਾਲ। ਚਾਹ ਪੀ ਲਈਏ ਪਹਿਲਾਂ।
ਲਓ ਜੀ, ਪਹਿਲਾਂ ਤਾਂ ਬਾਈਆਂ ਦਾ ਤੁਹਾਨੂੰ ਤਾਮ ਚਾਮ ਦਿਖਾ ਦਈਏ। ਰੋਡ ਦਾ ਕੰਮ ਚੱਲਦਾ ਤੇ ਬਾਈਆਂ ਦੇ ਕੈਂਪ 'ਚ ਜਿੱਥੇ ਆਪਾਂ ਰਾਤ ਰੁਕੇ ਸੀਗੇ। ਇੱਕ ਬਾਈਆਂ ਦਾ ਆਹ ਤੰਬੂ ਆ ਤੇ ਇੱਕ ਬਾਈਆਂ ਦਾ ਇੱਧਰ ਤੰਬੂ ਆ, ਤੇ ਉੱਧਰ ਬਾਈ ਅੱਗ ਸੇਕਦੇ ਆ। ਤੇ ਪਹਾੜਾਂ ਦਾ ਦੇਖ ਲਓ ਆਹ ਧੁੰਦ ਪੂਰੀ ਪਈ ਅੱਜ। ਅੱਜ ਆਪਾਂ ਲੇਟ ਹੀ ਤੁਰਾਂਗੇ, ਥੋੜ੍ਹਾ ਠੰਡ ਬਹੁਤ ਲੱਗ ਰਹੀ ਅੱਜ।
का डिटेल भी आपको चेक द्वारा भेजी।
ਤੇ ਇੱਧਰ ਬਾਈਆਂ ਨੇ ਆਪਣੇ ਸੌਣ ਦਾ ਕਰਤਾ ਸੀ। ਇੱਕ ਵਾਰ ਦੋ ਬਾਈ ਉੱਧਰ ਪਏ ਸੀਗੇ। ਆਹ ਬਿਸਤਰਾ ਆਪਣਾ ਸੀਗਾ, ਫਰਜ਼ ਬਣਦਾ ਸੀ ਇਕੱਠਾ ਕਰਕੇ ਰੱਖੀਏ ਤੇ ਉਹ ਆਪਾਂ ਰੱਖ ਦਿੱਤਾ। ਇੱਦਾਂ ਕੈਂਪ ਬਣੇ ਆ ਬਾਈਆਂ ਦੇ, ਸਮਾਨ ਆ ਬਾਈਆਂ ਦਾ। ਤੇ ਬਾਈ ਰਾਜਸਥਾਨ ਤੋਂ ਆਪਾਂ ਦੱਸਿਆ, ਤੇ ਇੱਧਰ ਆਪਣਾ ਘੋੜਾ ਤੂਫਾਨ, ਸਮਾਨ ਦੱਥਾ ਆਪਾਂ ਲੱਦ ਲਿਆ ਆ ਤੇ ਬਾਈਆਂ ਦੇ ਨਾਲ ਮਿਲਾ ਕੇ ਤੁਹਾਨੂੰ ਫੇਰ ਛੱਡਾਂਗੇ ਲਗਾਮਾਂ ਘੋੜੇ ਦੀਆਂ। ਆ ਜਾਓ ਜੀ, ਪਹਿਲਾਂ ਘੋੜਾ ਭਜਾਉਣ ਤੋਂ ਪਹਿਲਾਂ, ਬਾਈਆਂ ਤੋਂ ਇਜਾਜ਼ਤ ਲੈਣ ਤੋਂ ਪਹਿਲਾਂ ਤੁਹਾਨੂੰ ਬਾਈਆਂ ਨਾਲ ਮਿਲਾਉਂਦੇ ਆ। ਪਹਿਲਾਂ ਤਾਂ ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ।
ਸਤਿ ਸ੍ਰੀ ਅਕਾਲ, ਰਾਮ ਰਾਮ।
ਹਾਂ, ਤੇ ਬਾਈ ਹੁਣੀ ਆਪਣੇ ਕੁਛ ਭਰਾ ਆਪਣੇ ਰਾਜਸਥਾਨ ਤੋਂ ਆ ਤੇ ਕੁਛ ਆਪਣੇ ਝਾਰਖੰਡ ਤੋਂ। ਪਹਿਲਾਂ ਤਾਂ ਬਾਈ ਸਾਰਿਆਂ ਦਾ ਬਹੁਤ ਬਹੁਤ ਦਿਲ ਤੋਂ Punjab ਵੱਲੋਂ ਹੀ ਪੂਰੇ ਵੱਲੋਂ ਧੰਨਵਾਦ, ਜਿਹੜਾ ਕਿ ਇਦਾਂ ਦੇ ਜੰਗਲ ਦੇ ਵਿੱਚ ਫਸੇ ਨੂੰ ਭਾਜੀ ਮੈਨੂੰ ਰਹਿਣ ਲਈ ਟਿਕਾਣਾ ਦਿੱਤਾ ਤੁਸੀਂ।
Thank you.
ਤੇ ਸਰ ਆਪਣਾ ਆਪਣਾ ਨਾਂ ਦੱਸਿਓ ਪਹਿਲਾਂ ਸਾਰੇ।
ਨਾਮ ਦੱਸੋ ਭਾਈ।
रामेश्वर नाथ।
ਰਮੇਸ਼ ਸਰ ਆਪਕਾ?
ਬੀਰਬਲਨਾਥ।
ਵੀਰਵਰਨਾਥ।
विजय कुमार झारखंड से। मूलचंद। राजू।
Ramdev Yadav.
Thank you by sir Operator ਨਾ।
Operator.
ਹਾਂ, ਤੇ ਆਹ ਸਰ ਹੁਣਾਂ ਦੇ ਨਾਲ ਆਪਾਂ ਆ ਕੇ ਗੱਲ ਕੀਤੀ ਸੀਗੀ। ਤੇ ਸਰ ਇੱਕ ਵਾਰੀ ਦਿਲੋਂ ਧੰਨਵਾਦ ਹੈ, ਜਿਹੜਾ ਰਾਤ ਦਾ ਖਾਣਾ ਵੀ ਦਿੱਤਾ ਤੁਸੀਂ ਤੇ ਸਵੇਰੇ ਵੀ ਉੱਠਦਿਆਂ ਨੂੰ ਚਾਹ ਪਾਣੀ, ਸੌਣ ਨੂੰ ਬਿਸਤਰਾ, ਯਾਨੀ ਕਿ ਆਨੰਦ ਵੱਜ ਗਿਆ, ਮਜ਼ਾ ਆ ਗਿਆ। ਇੱਥੇ ਆ ਕੇ ਲੱਗਾ ਹੀ ਨਹੀਂ ਹੈਗਾ ਬਈ ਮੈਂ Mizoram ਦੇ ਵਿੱਚ ਆ, ਇਹ ਲੱਗਾ ਵੀ ਪੰਜਾਬ 'ਚ ਹੀ ਆ।
जी जी, सही है जी।
ਹਾਂ ਹਾਂ ਤੇ ਸਰ ਕੈਸੇ ਆਇਆ ਮਨ ਮੇ ਕੁਛ ਬਾਤ ਬੋਲੀਏ।
बस अच्छा हुआ आप रास्ते चल रहे थे, आपका पगड़ी देख के पंजाब का रात में आपको रोक लिया, हमको भी अच्छा लगा, खुशी मिली, पंजाब के आदमी मिले हो।
ਹੂੰ ਸਹੀ ਸਹੀ ਹਾਂ, ਸਹੀ ਹੈ। Thank you ਬਾਈ ਸਾਰਿਆਂ ਦਾ ਧੰਨਵਾਦ ਆ ਭਾਜੀ ਇੱਕ ਵਾਰੀ ਸਾਰਿਆਂ ਦਾ ਫੇਰ।
ओके
ਠੀਕ ਹੈ ਜੀ, ਤੇ ਇੱਕ ਵਾਰੀ ਫੋਟੋ ਹੋ ਜਵੇ ਆਪਾਂ ਸਾਰਿਆਂ ਨਾਲ ਤੁਹਾਡੇ ਨਾਲ ਬਾਈ।
जी, ओके।
ਬਾਈ ਕਹਿੰਦੇ ਬਈ ਰੋਟੀ ਪਾਣੀ ਛਕ ਕੇ ਜਾਣਾ ਆ, ਤੇ ਇਹ ਕਰਕੇ ਆਪਾਂ ਰੁਕੇ ਹਾਂ ਹਾਲੇ। ਤੇ ਬਾਈ ਉੱਧਰ ਰੋਟੀਆਂ ਲਾਉਂਦੇ ਤੇ ਆ ਬਾਈ ਹੁਣੀ ਰੋਟੀ ਬਣਾਤੀ ਆ, ਹੁਣ ਛਕਦੇ ਆ, ਫੇਰ ਛੱਡਾਂਗੇ ਲਗਾਮਾਂ ਘੋੜੇ ਦੀਆਂ। ਪਰ ਸਮਾਂ ਸਾਢੇ ਨੌ ਹੋ ਗਿਆ, ਦਸ ਕੁ ਵਜੇ ਅੱਜ ਤੁਰਾਂਗੇ।
हेलो, हाँ
ਅੱਗੇ ਆਪਾਂ ਤੁਰੀਦਾ ਸਾਢੇ ਸੱਤ ਤੋਂ ਅੱਠ ਵਜੇ ਦੇ ਵਿੱਚ। ਅੱਜ ਸਫ਼ਰ ਥੋੜ੍ਹਾ ਹੀ ਨਿਕਲੂਗਾ, ਕੋਈ ਚੱਕਰ ਨਹੀਂ, ਪਰ ਇਹ ਪਿਆਰ ਥੋੜ੍ਹਾ ਮਿਲਣਾ।
हाँ, के पाएंगे सीधा ही अब आया हो नहीं उम ढल जो सीधा के के पाएंगे आ गया थे।
ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਛੱਡ ਦਿੱਤੀਆਂ ਲਗਾਮਾਂ ਆਪਾਂ ਘੋੜੇ ਤੂਫਾਨ ਦੀਆਂ। ਨਾਰਥ ਈਸਟ ਦੀ ਪੰਜਵੀਂ ਸਟੇਟ Mizoram.
ਆਨੰਦ ਮਾਣਾਂਗੇ ਹੁਣ Mizoram ਸੂਬੇ ਦਾ ਤੇ ਤੁਹਾਡੇ ਨਾਲ ਸਾਂਝਾ ਕਰਾਂਗੇ ਆਪਣਾ ਸਾਰਾ ਸਾਈਕਲ ਸਫ਼ਰ। ਕੰਨਾਂ 'ਚ ਟੂਟਣੀਆਂ ਫਸਾ ਲਈਆਂ, ਚੜ੍ਹਾਈ ਆ ਤੇ ਚੱਲਣ ਡਿਆ ਰਣਜੀਤ ਬਾਵਾ। ਹੋ ਇਮੋਸ਼ਨਲ ਬੰਦਾ ਮਰਦਾ, ਹੋ ਲੁੱਚੇ ਬੰਦਿਆਂ ਦੀ ਉਮਰ ਬਥੇਰੀ, ਇਮੋਸ਼ਨਲ ਬੰਦਾ ਮਰਦਾ। ਘੋੜਾ ਤੂਫਾਨ ਨਾਲ ਰੁੜਕੀ ਵਾਲਾ ਚੜ੍ਹ ਰਹੇ ਚੜ੍ਹਾਈਆਂ ਸਟੇਟ Mizoram ਦੀਆਂ। ਸਮਾਂ ਹੋ ਗਿਆ ਸਾਢੇ ਦਸ ਦਾ ਤੇ ਮੈਂ ਕਿਹਾ ਆਲਾ ਦੁਆਲਾ ਵੀ ਤੁਹਾਨੂੰ ਦਿਖਾਲ ਦਈਏ। ਰੋਡ ਦੇ ਦੂਜੇ ਪਾਸੇ ਆ ਕੇ ਦੇਖੋ ਤਾਂ ਮੌਸਮ, ਟੈਂਪਰੇਚਰ ਆ ਇੱਥੇ ਇਸ ਟਾਈਮ ਜਿੱਥੇ ਆਪਾਂ ਖੜੇ ਆ ਅੱਠ ਅੱਠ ਆ ਟੈਂਪਰੇਚਰ ਅੱਠ। ਲਓ ਜੀ, ਜੈਕਟ ਜੂਕਟ ਲੈ ਗਈ ਆ। ਟੈਂਪਰੇਚਰ ਭਾਵੇਂ ਅੱਠ ਨੌ ਦਾ ਆ, ਮੌਸਮ ਠੰਡਾ, ਪਰ ਚੜ੍ਹਾਈ ਦੇ ਜੈਕਟ ਦਿੱਤੀ ਲਹਾ। ਲਓ ਜੀ, ਆਪਾਂ ਜਦੋਂ Mizoram ਚ ਐਂਟਰ ਹੋਏ ਸੀਗੇ ਉਹ ਸੀ ਬਾਰਡਰ ਤੂਬਾਈ, ਤੂਬਾਈ ਬਾਰਡਰ ਦਾ ਨਾਂ ਆ ਉਹਦਾ। ਤੇ ਉਸ ਤੋਂ ਬਾਅਦ ਬਾਰਡਰ ਪਾਰ ਕਰਨ ਤੋਂ ਬਾਅਦ ਚ ਇੱਕ ਆਹ ਕਸਬਾ ਆਉਂਦਾ ਆ, ਥੋੜ੍ਹਾ ਜਿਹਾ ਵੱਡਾ ਆ, ਤੇ ਇੱਥੇ ਸ਼ੋਪਾਂ ਸ਼ੂਪਾਂ ਵੀ ਹੈਗੀਆਂ ਆ। ਇਹ ਆ Khawkawn, Khawkawn, Khawkawn ਆ ਇਹ ਤੇ Mizoram ਦਾ। ਤੇ ਇੱਧਰ ਨੂੰ ਆਪਾਂ ਤਾਂ ਆ ਗਏ ਆ ਬਈ ਇਹ ਥੋੜ੍ਹਾ ਜਿਹਾ ਵੱਡਾ ਕਸਬਾ ਸੀਗਾ, ਸ਼ਾਰਟਕੱਟ ਇੱਕ ਲੈ ਕੇ ਚੜ੍ਹਾਈ ਬਹੁਤ ਪਈ, ਜਲੂਸ ਪੂਰਾ ਨਿਕਲਿਆ ਤੇ ਉਹਦਾ ਮੇਨ ਰੋਡ ਇਹਦੇ ਦੁਆਲੇ ਦੁਆਲੇ ਘੁੰਮ ਜਾਂਦਾ ਆ ਪਿੰਡ ਦੇ। ਆ ਬਾਈ ਮਿਲੇ Mizoram ਦੇ ਵਿੱਚ ਆਪਾਂ ਨੂੰ, Khawkawn ਹੈ ਨਾ, Khawkawn ਪਿੰਡ ਦੇ ਵਿੱਚ।
Khawkawn, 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 Saitual district, Mizoram.
ਬਾਈ ਕਹਿੰਦਾ ਫੋਟੋਆਂ ਖਿਚਾਉਣੀਆਂ ਵਾ, ਬਾਈ ਇੱਕ ਨਹੀਂ ਵੀਹ ਖਿਚਾ। ਤੇ ਇਸਕਾ ਡਿਸਟ੍ਰਿਕਟ ਹੈ ਸਾਈਤੋਲ,
हाँ, Saitual district देश जाति के बेरू से
ਸਾਈਤੋਲ ਨਾ। ਇਹ ਪਹਿਲਾ ਸ਼ਹਿਰ ਆ, ਪਹਿਲਾ ਕਸਬਾ ਆਇਆ ਇਹ Khawkawn। ਜਦੋਂ ਆਪਾਂ ਤੂਬਾਈ ਬਾਰਡਰ ਪਾਰ ਕਰਦੇ ਆ, ਇੱਥੇ ਤੱਕ ਪਹੁੰਚਣ ਨੂੰ ਤੂਬਾਈ ਬਾਰਡਰ ਤੋਂ ਵੀਹ ਕਿਲੋਮੀਟਰ ਦੂਰ ਆ ਇਹ, ਤੇ ਵੀਹ ਕਿਲੋਮੀਟਰ ਪੂਰੀ ਤਿੱਖੀ ਚੜ੍ਹਾਈ ਆ।
पोथी बाय हाथ साथ गेन माई भी मांगना तुम हो प्रभु मारी हो
ਤੇ ਖਾਣ ਪੀਣ ਨੂੰ ਦੁਕਾਨ ਦਕੂਨ ਕੋਈ ਨਹੀਂ ਆਉਂਦੀ ਰਾਹ ਦੇ ਵਿੱਚ, ਨਾ ਕੋਈ ਕਸਬਾ। ਤੇ ਇਸ ਕਰਕੇ ਸਾਈਕਲਿਸਟ ਭਰਾਵਾਂ ਨੂੰ ਬੇਨਤੀ ਆ ਵੀ ਪਿੱਛੇ ਕਿਤੇ ਰੁਕ ਲਓ ਤੇ ਦੂਏ ਦਿਨ ਇਹ ਚੜ੍ਹਾਈ ਚੜ੍ਹੋ, ਕਿਉਂਕਿ ਪਿੱਛੇ ਰੋਡ ਬਹੁਤ ਮਾੜਾ ਮਨੀਪੁਰ ਦੇ ਵਿੱਚ ਬੱਸ ਹੋ ਜਾਂਦੀ ਆ।
योंगी मुझे बेसियन भी है यही वो मतलब के
ਹੈਲੋ ਮੈਮ,
एंग डिस्ट्रिक्ट ने दी देश मो।
मैं ऑल नॉर्थ ईस्ट कर रहा हूँ। हेलो, Hello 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 hello, आपको नमस्ते दीदी। ਠੀਕ ਹੈ। ਆਇਆ ਜੀ ਵੈਸੇ ਖਾਸ ਬਾਤ ਇੱਥੋਂ ਸਹੀ ਵਧੀਆ ਸਕਰੀਨ ਤੇ ਤੁਹਾਨੂੰ ਦਿਸ ਪੈਣਾ ਹਨਾ, ਦਿਸ ਪਿਆ ਆ ਆਪਾਂ ਨੂੰ ਵੀ। ਵੈਸੇ ਮੇਨ ਰੋਡ ਆ ਜਾਂਦਾ ਆ, ਆਹ ਦੇ ਇਹ ਮੇਨ ਰੋਡ ਇਦਾਂ ਘੁੰਮ ਕੇ ਆਹ ਦੇ ਇਦਾਂ ਚੜ੍ਹ ਕੇ ਉਹ ਦੇ ਮੁੜ ਕੇ ਇਦਾਂ ਘੁੰਮ ਕੇ ਆਹ ਪਹਾੜੀਆਂ ਦੇ ਪਿੱਛੇ ਆ ਲੱਗੂਗਾ। ਤੇ ਆਪਾਂ ਆਪਣੇ ਤੂਫਾਨ ਤੇ ਸ਼ਾਰਟਕਟ ਹੋ ਗਏ ਸੀਗੇ ਇੱਧਰ ਦੀ ਵਿੱਚ ਦੀ ਪਿੰਡ ਦੇ। ਇਹ ਥੋੜ੍ਹੇ ਜਿਹਾ ਸ਼ਾਰਟਕਟ ਪੈ ਜਾਊ, ਪਰ ਚੜ੍ਹਾਈ ਬਹੁਤ ਆ। ਲਓ ਜੀ, ਆ ਚੜ੍ਹੇ ਆ ਦੁਬਾਰ ਤੋਂ ਮੇਨ ਰੋਡ ਤੇ। ਉਹ ਸੜਕ ਤੋਂ ਆ ਰਹੇ ਆ ਆਪਾਂ, ਦੇਖ ਲਓ ਕਿੰਨੀ ਕਿੰਨੀ ਉਚਾਈ ਤੇ ਆ ਗਏ ਆ। ਇਹ ਉਹ ਦੇ ਉਹ ਇੱਥੇ ਤੱਕ ਦੀਦੀ ਆ, ਬਾਕੀ ਦੀਦੀ ਨਹੀਂ। ਤੂਬਾਈ ਤੋਂ ਵੀਹ ਕੁ ਕਿਲੋਮੀਟਰ ਦਾ ਗੇੜ ਆ Khawkawn ਦਾ, ਤੇ ਦਸ ਕੁ ਆਪਾਂ ਕੱਲ੍ਹ ਕੱਢ ਲਿਆ ਇੱਥੇ ਰਾਤ ਰੁਕੇ ਸੀ, ਤੇ ਦਸ ਕਿਲੋਮੀਟਰ ਇਸ ਚੜ੍ਹਾਈ ਨੂੰ ਪੂਰੇ ਦੋ ਘੰਟੇ ਲੱਗੇ ਆ। ਦੇਖ ਲਓ ਕਿੰਨੀ ਚੜ੍ਹਾਈ ਹੋਊਗੀ, ਦੋ ਘੰਟੇ ਲੱਗੇ ਚੜ੍ਹਾਈ ਜਾਣ ਨੂੰ ਦਸ ਕਿਲੋਮੀਟਰ ਨੂੰ। ਤੇ ਹੁਣ ਸਟਿੰਗ ਤਾਂ ਫਿਰ ਬਣਦੀ ਸੀਗੀ ਰੁੜਕੀ ਵਾਲਿਆ ਇਸ ਖੁਸ਼ੀ ਦੇ ਵਿੱਚ। ਨੀਲੇ ਰੰਗ ਦੀ ਪੀਣੀ ਅੱਜ ਆਪਾਂ। ਹਾਂਜੀ, ਕਹਿਣਾ ਰੁੜਕੀ ਵਾਲਾ Mizoram ਵਿੱਚ ਐਂਟਰ ਹੋਇਆ, Mizoram ਦੀ ਕੋਈ ਗੱਲਬਾਤ ਨਹੀਂ ਦੱਸਦਾ। ਦਿਨ ਪਹਿਲਾਂ ਕਰਕੇ ਹਾਲੇ ਜਾਣਕਾਰੀ ਪੂਰੀ ਮਿਲ ਨਹੀਂ ਰਹੀ, ਉੱਦਾਂ ਥੋੜ੍ਹੀ ਬਹੁਤ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਅੱਜ ਆਪਣਾ ਪਹਿਲਾ ਦਿਨ ਹੀ ਆ Mizoram ਦੇ ਵਿੱਚ ਜਿਹੜਾ ਸਫ਼ਰ ਕਰ ਰਹੇ ਆ। ਕੱਲ੍ਹ ਆਪਾਂ ਐਂਟਰ ਹੋਏ ਸੀਗੇ। Mizoram ਜਿਹੜਾ ਜਿਹੜੀ ਇਹ ਸਟੇਟ ਆ, ਇਹ ਇਹਦੀਆਂ ਜਿਹੜੀਆਂ ਹੱਦਾਂ ਆ, ਜੇ ਅੰਤਰਰਾਸ਼ਟਰੀ ਦੇਸ਼ ਦੀਆਂ ਹੱਦਾਂ ਕਹੀਏ ਤਾਂ ਇੱਕ ਬੰਗਲਾਦੇਸ਼ ਦੇ ਨਾਲ ਘੱਟੋ ਘੱਟ ਸੱਤ ਸੌ ਬਾਈ ਕਿਲੋਮੀਟਰ ਲੱਗਦਾ ਇਹ ਬੰਗਲਾਦੇਸ਼ ਦੇ ਨਾਲ, ਤੇ ਦੂਜਾ ਦਕਸ਼ਿਣ ਪਾਸੇ ਆਪਣੇ ਮਿਆਂਮਾਰ ਦੇ ਨਾਲ ਲੱਗਦਾ ਇਹ, ਬਰਮਾ ਦੇ ਨਾਲ ਇਹਦੀ ਹੱਦ ਲੱਗਦੀ ਆ। ਤੇ ਅਲੱਗ-ਅਲੱਗ ਸਟੇਟਾਂ ਦੇ ਨਾਲ ਕਹੀਏ ਤਾਂ ਇਹਨੂੰ ਮਨੀਮਾ ਮਨੀਪੁਰ ਸੂਬਾ ਇੱਕ ਬਾਰਡਰ ਲੱਗਦਾ, ਦੂਜਾ ਆਸਾਮ ਦਾ, ਤੇ ਤੀਜਾ ਤ੍ਰਿਪੁਰਾ ਦਾ ਬਾਰਡਰ ਵੀ ਲੱਗਦਾ ਇਹਨੂੰ। ਭਾਰਤ ਦੀਆਂ ਜਿਹੜੀਆਂ ਤਿੰਨ ਸਟੇਟਾਂ ਇਹਨਾਂ ਦੇ ਬਾਰਡਰ ਲੱਗਦੇ ਆ, ਤੇ ਇੰਟਰਨੈਸ਼ਨਲ ਜਿਹੜੇ ਆ ਅੰਤਰਰਾਸ਼ਟਰੀ ਉਹ ਬੰਗਲਾਦੇਸ਼ ਤੇ ਆਪਣੇ ਮਿਆਂਮਾਰ। ਜੇ ਆਪਾਂ ਇਹਦੀ ਜਨਸੰਖਿਆ ਦੀ ਗੱਲ ਕਰੀਏ, ਆਬਾਦੀ ਦੀ, ਕੁੱਲ ਆਬਾਦੀ ਇਹਦੀ ਇੱਕ ਪੁਆਇੰਟ ਪੱਚੀ ਮਿਲੀਅਨ ਆ, ਤੇ ਇਹ ਭਾਰਤ ਦੇ ਆਪਣੇ ਘੱਟ ਆਬਾਦੀ ਵਾਲੇ ਸੂਬਿਆਂ 'ਚੋਂ ਦੂਜੇ ਨੰਬਰ ਤੇ ਆਉਂਦਾ ਆ Mizoram.
ਜੇ ਆਪਾਂ ਇਹਨਾਂ ਦੀ ਲੈਂਗੁਏਜ ਦੀ, ਭਾਸ਼ਾ ਦੀ ਗੱਲ ਕਰੀਏ, ਕਿਉਂਕਿ ਇੱਥੇ ਅਲੱਗ-ਅਲੱਗ ਟਰਾਈਬਸ ਦੇ ਲੋਕ ਆ, ਆਦਿਵਾਸੀ ਅਲੱਗ-ਅਲੱਗ ਕਬੀਲਿਆਂ ਦੇ, ਪਰ ਜ਼ਿਆਦਾ ਇੱਥੇ ਜਿਹੜੀ ਇਹਨਾਂ ਦੀ ਆਪਣੀ ਭਾਸ਼ਾ ਉਹ ਮਿਜ਼ੋ ਬੋਲੀ ਜਾਂਦੀ ਆ। ਮਿਜ਼ੋ Mizoram ਸਟੇਟ ਆ ਤੇ ਮਿਜ਼ੋ ਇਹਨਾਂ ਦੀ ਆਪਣੀ ਭਾਸ਼ਾ ਆ, ਜਿੱਦਾਂ ਆਪਣਾ ਪੰਜਾਬ ਸੂਬਾ ਤੇ ਪੰਜਾਬੀ ਭਾਸ਼ਾ, ਮਿਜ਼ੋ ਭਾਸ਼ਾ ਜ਼ਿਆਦਾ ਬੋਲੀ ਜਾਂਦੀ ਆ ਮਿਜ਼- Mizoram ਸਟੇਟ ਦੇ ਵਿੱਚ। ਤੇ ਹੋਰ ਭਾਸ਼ਾ ਵੀ ਆ, ਜਿੱਦਾਂ ਤਿੱਬਤੀ ਭਾਸ਼ਾ, ਬਰਮੀ ਤੇ ਇੰਡੋ ਆਰੀਅਨ, ਇਹ ਵੀ ਬੋਲੀਆਂ ਜਾਂਦੀਆਂ ਇੱਥੇ ਭਾਸ਼ਾ। ਕਬੀਲੇ ਤਾਂ ਇੱਥੇ ਕਾਫੀ ਆ, ਪਰ ਮਿਜ਼ੋ ਜਿਹੜੇ ਕਬੀਲੇ ਦੇ ਲੋਕ ਆ ਉਹ ਇੱਥੇ ਬਹੁਤ ਗਿਣਤੀ ਦੇ ਵਿੱਚ ਆ, ਤਾਂ ਹੀ ਇੱਥੇ ਭਾਸ਼ਾ ਨੂੰ ਮਾਨਤਾ ਆ ਮਿਜ਼ੋ ਨੂੰ। ਤੇ ਜਿੰਨੀਆਂ ਆਪਾਂ ਭਾਸ਼ਾ ਦੱਸੀਆਂ ਇਹਨਾਂ 'ਚੋਂ ਇੱਕ ਵੀ ਨਹੀਂ ਆਉਂਦੀ ਆਪਾਂ ਨੂੰ। ਇੰਗਲਿਸ਼ ਇੱਥੇ ਆਮ ਹੀ ਲੋਕ ਜਾਣਦੇ ਆ, ਉਹ 'ਚ ਵੀ ਆਪਣਾ ਹੱਥ ਬਾਹਲਾ ਹੀ ਤੰਗ ਆ। ਇੱਦਾਂ ਕਹਿ ਦਵੇ ਨਾ ਜਦੋਂ ਕੋਈ ਗੱਲ ਨਾ ਆਉਂਦੀ ਹੋਵੇ। ਰੁੜਕੀ ਵਾਲਿਆ ਸਾਹ ਲੈਣ ਰੋ- ਰੁਕੇ ਸੀਗੇ, ਮੈਂ ਕਿਹਾ ਤੁਹਾਡੇ ਨਾਲ ਗੱਲਬਾਤ ਵੀ ਸਾਂਝੀ ਕਰੇ ਦਿੰਨੇ ਥੋੜ੍ਹੀ ਬਹੁਤੀ। ਹੋ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲੋ ਜੀ, ਅੱਗੇ ਇੱਕ ਅਸਾਮ ਰਾਈਫਲ ਰੈਜੀਮੈਂਟ ਆਉਣੀ ਆ ਸੂਬਾ Mizoram ਦੇ ਵਿੱਚ, ਤੇ ਉੱਥੇ ਦੇਖਦੇ ਆ ਆਪਾਂ ਜੇ ਆਪਣਾ ਰਹਿਣ ਦਾ ਰੁਕਣ ਦਾ ਪ੍ਰਬੰਧ ਹੋ ਜਵੇ। ਸਫ਼ਰ ਤਾਂ ਉੱਥੇ ਤੱਕ ਅੱਜ ਦਾ ਮਸੀਂ ਆਪਣੇ ਪੈਂਤੀ ਕੁ ਕਿਲੋਮੀਟਰ ਦਾ ਹੀ ਬਣਨਾ ਸਿਰਫ, ਪਰ ਚੱਕਰ ਇਹ ਆ ਲੀੜਾ ਲੱਥਾ ਧੋਣ ਵਾਲਾ ਆ। ਰੋਡ ਦੇਖੋ ਕਿੰਨਾ ਸ਼ਕੱਤੀ ਆ ਨਾ, ਤੇ ਲੀੜਾ ਲੱਥਾ ਧੋਣ ਵਾਲਾ ਇੱਕ ਥੋੜ੍ਹਾ ਜਿਹਾ ਨਹਾ ਧੋ ਵਧੀਆ ਤਰੀਕੇ ਨਾਲ ਹੋ ਜਾਊਗਾ ਜੇ ਰਹਿਣ ਦਾ ਪ੍ਰਬੰਧ ਹੋ ਗਿਆ। ਤੇ ਦੂਜੀ ਗੱਲ ਇਹ ਵੀ ਆ ਉੱਥੇ ਰੁਕਣ ਦੀ ਬਈ ਥੋੜ੍ਹਾ ਟੱਚ ਬਣ ਜਾਊਗਾ ਸੂਬਾ Mizoram ਦੇ ਵਿੱਚ, ਫਿਰ ਅੱਗੇ ਤੋਂ ਅੱਗੇ ਵਧੀਆ ਰਹਿਣ ਦਾ ਪ੍ਰਬੰਧ ਹੁੰਦਾ ਰਹਿੰਦਾ। ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਹੜੇ ਆਪਣੇ ਨਾਲ ਜੁੜੇ ਆ YouTube ਪਰਿਵਾਰ ਆਪਣਾ ਵੀਡੀਓ ਦੇਖਦੇ ਆ, ਆਪਾਂ ਨਾਗਾਲੈਂਡ ਤੇ ਮਨੀਪੁਰ ਅਸਾਮ ਰਾਈਫਲ ਤੇ ਜ਼ਿਆਦਾ ਰੁਕਦੇ ਆਏ ਆ। ਉਹ ਟੱਚ ਬਣ ਜਾਂਦਾ ਆ ਤੇ ਫਿਰ ਅੱਗੇ ਤੇ ਅੱਗੇ ਨੰਬਰ ਲੈ ਕੇ ਰਹਿਣ ਦਾ ਪ੍ਰਬੰਧ ਹੁੰਦਾ ਰਹਿੰਦਾ ਆ। ਤੇ ਇੱਥੇ ਵੀ ਆਪਾਂ ਹੁਣ ਇਦਾਂ ਹੀ ਕਰਕੇ ਦੇਖਾਂਗੇ ਜੇ ਗੱਲ ਬਣ ਜਵੇ। ਬਾਕੀ ਦੇਖਦੇ ਆ, ਪਹੁੰਚ ਗਏ ਅਸਾਮ ਰਾਈਫਲ ਕੈਂਪ ਦੇ ਕੋਲ, ਅਸਾਮ ਰਾਈਫਲ ਰੈਜੀਮੈਂਟ। ਆਪਾਂ ਹਜੇ ਗੱਲੇ ਕਰਕੇ ਹਟੇ ਆ, ਰੋਡ ਕੰਨਾ ਰੋਡ ਕਿੰਨਾ ਸ਼ਕੱਤੀ ਆ, ਨਾਲੇ ਮਾਰਿਆ ਲਾ ਕੇ ਹੁਣ ਸਿੰਗਲ ਜਿਹਾ ਰੋਡ ਤੇ। ਇੱਧਰ ਨਾਰਥ ਈਸਟ ਦੇ ਵਿੱਚ ਆਪਾਂ ਦੇਖਿਆ ਅਸਾਮ ਤੇ ਅਰੁਣਾਚਲ ਨੂੰ ਛੱਡ ਕੇ ਆਪਣੇ ਨਾਗਾਲੈਂਡ, ਮਨੀਪੁਰ ਤੇ ਆਹ Mizoram, ਇਹਨਾਂ ਦਾ ਪਤਾ ਨਹੀਂ ਲੱਗਦਾ ਕੁਛ ਵੀ ਕਿੱਥੇ ਰੋਡ ਬਣਿਆ ਹੋਣਾ ਆ ਵਧੀਆ ਨਵਾਂ ਤੇ ਕਿੱਥੇ ਰੋਡ ਐਦਾਂ ਸਿੰਗਲ ਆ ਜਾਣਾ ਆ। ਕੋਈ ਨਹੀਂ ਇਹਨਾਂ ਦਾ ਪਤਾ ਲੱਗਦਾ ਹੈਗਾ। ਤੇ ਆਪਾਂ ਰੋਡ ਵਾਲਿਆਂ ਦੇ ਪੁੱਛਿਆ ਸੀ, ਉਹ ਕਹਿੰਦੇ ਸਾਡਾ ਦੋ ਦੋ ਕਿਲੋਮੀਟਰ ਦਾ ਹੀ ਹੁੰਦਾ ਆ ਐਗਰੀਮੈਂਟ ਜਿਹਾ ਬਣਾਉਣ ਦਾ, ਦੋ ਕਿਲੋਮੀਟਰ ਕਿਸੇ ਕੰਪਨੀ ਕੋਲ ਆ ਤੇ ਦੋ ਕਿਲੋਮੀਟਰ ਕਿਸੇ ਕੰਪਨੀ ਕੋਲ ਆ। ਇੱਧਰ ਜਵਾਨ ਵੱਢੀ ਜਾਂਦੇ ਦਰਖਤ।
ਲਓ ਜੀ, ਜਿਹੜਾ ਸਕਰੀਨ ਤੇ ਤੁਸੀਂ ਪਿੰਡ ਦੇਖ ਰਹੇ ਆ, ਇਹ ਆ ਨਾਗੋਪਾ, N G O P A. ਆ ਰਹੀ ਐਮ ਜ਼ੈਡ ਗੱਡੀ Mizoram। ਤੇ ਇੱਧਰ ਨੂੰ ਵੀ ਇੱਕ ਪਿੰਡ ਕਾਫੀ ਵੱਡਾ ਆ ਇਹ, ਨਗੋਪਾ ਵੈਂਗਲਾਈ ਕੋਹਰਾਨ ਸਟੇਟ ਦੋ ਹਜ਼ਾਰ ਚੌਦਾਂ। ਤੇ ਅਸਾਮ ਰਾਈਫਲ ਦੇ ਪਿੱਛੇ ਆਪਾਂ ਰੁਕੇ ਸੀਗੇ, ਉੱਥੇ ਪੁੱਛਿਆ, ਉਹ ਕਹਿੰਦੇ ਨਹੀਂ ਬਈ, ਰੁਕਣ ਦੀ ਗੱਲ ਦਾ ਨਹੀਂ ਬਣ ਸਕਦਾ। ਤਾਂ ਆਪਾਂ ਗੱਲ ਕਰਾਉਂਦੇ ਤੁਹਾਡੇ ਅਫਸਰਾਂ ਦੇ ਨਾਲ ਮਨੀਪੁਰ ਦੇ ਵਿੱਚ ਤੇ ਨਾਗਾਲੈਂਡ 'ਚ, ਕਹਿੰਦੇ ਨਹੀਂ, ਗੱਲ ਵੀ ਨਹੀਂ ਕਰਨੀ। ਚਲੋ ਜੀ, ਆਪਾਂ ਕਿਹਾ ਸਹੀ ਆ। ਤੇ ਹੁਣ ਇੱਕ ਹੋਰ ਆ ਟਿਕਾਣਾ, ਉੱਥੇ ਦੇਖਦੇ ਆ, ਰਾਜਸਥਾਨ ਵਾਲੇ ਭਰਾ ਕੰਮ ਆਉਣਗੇ। ਪਤਾ ਲੱਗਾ ਉੱਥੇ ਪੰਜਾਬ ਦੇ ਬੰਦੇ ਵੀ ਹੈਗੇ ਆ, ਜਿਹੜਾ ਰੋਡ ਦਾ ਕੰਮ ਚੱਲਦਾ ਆ, ਉਹਨਾਂ ਦਾ ਕੈਂਪ ਆ ਉੱਥੇ। ਤੇ ਬਾਕੀ ਉੱਥੇ ਪਹੁੰਚ ਕੇ ਜਿੱਥੇ ਆਪਾਂ ਰਾਤ ਰੁਕੇ ਸੀਗੇ ਵੀਰਬਲਨਾਥ ਬਾਈ ਹੁਣਾਂ ਕੋ, ਉਹਨਾਂ ਨੂੰ ਕਾਲ ਕਰਕੇ ਉਹਨਾਂ ਦੀ ਗੱਲ ਕਰਵਾ ਦੇਵਾਂਗੇ। ਫਿਰ ਦੇਖਦੇ ਹਾਂ ਗੱਲ ਬਣਦੀ ਜਾਂ ਕਿੱਦਾਂ। ਲਓ ਜੀ, ਸਵੇਰੇ ਆਪਾਂ ਜਿੱਥੋਂ ਚੱਲੇ ਸੀਗੇ, ਬਾਈਆਂ ਨੇ ਰੋਟੀ ਪਾਣੀ ਖਿਲਾ ਕੇ ਤੇ ਨਾਲ ਵੀ ਰੋਟੀ ਬੰਨ੍ਹ ਦਿੱਤੀ ਸੀਗੀ। ਕਹਿੰਦੇ ਰਾਹ 'ਚ ਕੰਮ ਆਊਗੀ। ਮੈਂ ਕਿਹਾ ਹਾਂ ਭਾਜੀ, ਬਿਲਕੁਲ ਸਹੀ। ਤੇ ਡੱਬੇ 'ਚ ਉਹਨੇ ਸਬਜ਼ੀ ਪਾਤੀ ਸੀ। ਕਹਿੰਦੇ ਖਾਊਂਗਾ ਕਿੱਦਾਂ ਯਾਰ, ਕੌਲੀ ਕੂਲੀ ਹੈਗੀ ਕੋਲ ਕੋਈ? ਮੈਂ ਕਿਹਾ ਬਾਈ ਆਪਾਂ ਟਰੈਵਲਰ ਆ, ਟੂਰਿਸਟ ਨਹੀਂ ਹੈਗੇ, ਸਫ਼ਰਾਂ 'ਤੇ ਆ, ਸੈਰਾਂ 'ਤੇ ਨਹੀਂ। ਕੋਈ ਚੱਕਰ ਨਹੀਂ, ਮੈਂ ਕਿਹਾ ਬਣਾ ਲਈਦਾ ਆਪਾਂ ਜੁਗਾੜ। ਤੇ ਆਪਾਂ ਹੁਣ ਢੱਕਣ ਦੇ ਵਿੱਚ ਪਾ ਲਈ ਸਬਜ਼ੀ ਤੇ ਨਾਲ ਰੋਟੀ ਚੱਲਣ ਡਈ ਆ, ਆਨੰਦ ਆ ਪੂਰਾ। ਲਓ ਜੀ, ਆਪਾਂ ਇੱਕ ਜਿਹੜਾ ਰੋਡ ਦਾ ਕੰਮ ਚੱਲਦਾ ਆ, ਉੱਥੇ ਕੈਂਪ ਆ ਬਹੁਤ ਵੱਡਾ, ਉੱਥੇ ਰਾਤ ਸਟੇ ਕਰ ਲੈਣੀ ਆ। ਨਹਾਉਣ ਧੋਣ ਦਾ ਇਹ ਨਹਾ ਧੋ ਹੋ ਗਿਆ ਆ, ਤੇ ਕੱਪੜੇ ਧੋਣੇ, ਕੱਪੜੇ ਆਪਾਂ ਧੋਤੇ ਨਹੀਂ ਹੈਗੇ। ਇੱਥੇ ਕੱਪੜੇ ਧੋਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉਦੋਂ ਵੱਧ ਮਿੱਟ ਖਾਨਾ ਪੈ ਜਾਣਾ ਹੈਗਾ। ਤੇ ਨਹਾ ਲਿਆ ਆ, ਬਾ ਇਹੀ ਬਹੁਤ ਹੋ ਗਿਆ, ਥੋੜੀ ਸੁਰਤ ਜਿਹੀ ਆ ਗਈ ਆ। ਤੇ ਹਾਲੇ ਸਫ਼ਰ ਕੱਲ੍ਹ ਦਾ ਵੀ ਕਹਿੰਦੇ ਇੱਦਾਂ ਹੀ ਮਿੱਟ ਖਾਨੇ 'ਚ ਹੀ ਰਹਿਣਾ ਤੁਹਾਡਾ। ਤੇ ਘੋੜੇ ਤੋਂ ਸਮਾਨ ਦਿੱਤਾ ਆਪਾਂ ਲਾ ਲਿਆ ਆ, ਇੱਧਰ ਲਾਤਾ ਆ ਘੋੜਾ ਆਪਾਂ ਆਪਣਾ। ਇੱਧਰ ਆ ਕੈਂਪ ਦਾ ਧਾਮ ਝਾਮ ਕਾਫੀ ਵੱਡੇ ਲੈਵਲ ਤੇ ਆ ਬਈ। ਤੇ ਇੱਧਰ ਵੀ ਬੜੀ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਆ। ਆਹ ਦੇ ਉਹ ਉੱਥੇ ਵੀ ਗਏ ਸੀ ਆਪਾਂ ਪਹਿਲਾਂ ਪੁੱਛਣ। ਇੱਥੇ ਆਪਣੇ ਪੰਜਾਬੀ ਭਰਾ ਵੀ ਹੈਗੇ ਆ, ਗੱਡੀਆਂ ਚਲਾਉਂਦੇ ਆ। ਤੇ ਉਹ ਤੁਹਾਨੂੰ ਦਿਖਾਲ ਦਿੰਨੇ, ਨਿਗਾਹ ਮਾੜੀ ਜਿਹੀ ਮਰਾ ਦਿੰਨੇ ਆ, ਬਾਕੀ ਗੱਲਾਂ ਬਾਤਾਂ ਜਦੋਂ ਹੋਣਗੀਆਂ ਫੇਰ ਸਾਂਝੀਆਂ ਕਰਾਂਗੇ। ਆਹ ਦੇ ਤੇ ਇੱਥੇ ਜਾਣੀ ਆਪਣਾ ਰਾਤ ਰੁਕਣ ਦਾ ਅੱਜ ਬਣਿਆ ਜੁਗਾੜ ਤੇ ਇੱਥੇ ਰੁਕ ਗਏ ਆ। ਆ ਬਾਈ ਆ ਆਪਣਾ ਅਸਾਮ ਤੋਂ ਤੇ ਇਹ ਜਵਾਕ ਨੇ ਆਪਾਂ ਰੋਟੀ ਪਾਣੀ ਖਿਲਾਇਆ। ਬਾਈ, ਆਪਣਾ ਨਾਂ ਦੱਸੀ ਕੀ ਆ?
मेरा नाम है समीर लामा, मैं आसाम से हूँ। अपना स्टेट कार्बी आंगलोंग पड़ता है। तो ये अभी
हाँ, जहाँ जहाँ क्या काम सीखने आए हो?
अभी यहाँ मैं ड्राइविंग ड्राइविंग सीखने आया हूँ। अभी सीख रहा हूँ धीरे धीरे। अभी हाँ, अभी सीख रहा हूँ।
ड्राइवरी है, ਸਹੀ ਹੈ।
अभी दो तीन महीने में कंप्लीट हो जाएगा मेरा पूरा।
ਇਹ ਇਹ ਬਾਈ ਨੇ ਆਪਾਂ ਰੋਟੀ ਪਾਣੀ ਖਿਲਾਇਆ ਤੇ ਇੱਥੇ ਤੱਕ ਇਹ ਗੱਠਾ ਗੁੱਠਾ ਵੀ ਚੀਰ ਕੇ ਦਿੱਤਾ। ਮੈਂ ਕਿਹਾ ਇਦਾਂ ਹੀ ਭੰਨਦੇ, ਕਹਿੰਦਾ ਨਹੀਂ ਬਾਈ, ਮੈਂ ਕੱਟ ਕੇ ਦਿੰਨਾ। ਤੇ ਬਾਕੀ ਆਪਣੇ ਪੰਜਾਬੀ ਭਰਾ ਵੀ ਇੱਥੇ ਪੰਜ ਛੇ, ਤੇ ਉਹਨਾਂ ਬਾਰੇ ਹੁਣ ਮੈਂ ਕੀ ਗੱਲ ਕਰਨੀ ਹੈ ਨਾ, ਤੇ ਛੱਡੋ ਹਨਾ, ਆਪਣਾ ਝੱਗਾ ਚੱਕੋ ਤਾਂ ਆਪਣਾ ਢਿੱਡ ਨੰਗਾ ਹੁੰਦਾ।
हाँ।
ਤੇ ਇਹ ਬਾਈ ਆ ਆਪਣਾ, ਤੇ ਬਾਈ ਧੰਨਵਾਦ ਰੋਟੀ ਪਾਣੀ ਲਈ, ਹੈ ਨਾ।
हम्म।
ठीक है, जल्दी जल्दी काम सीखो और कोई गाड़ी पकड़ो, ठीक है, घर वालों को थोड़ा आराम मिलेगा।
हाँ। हाँ।